ਲਓ ਜੀ, ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਾਜ਼ਾਰ ਆਪਣਾ। ਤੇ ਆਹ ਦੇਖੋ ਤੁਸੀਂ, ਲੈ ਗਾਈਆਂ ਮੱਝਾਂ ਸਾਰੀਆਂ ਸੜਕ ਦੇ ਉੱਤੇ। ਤੇ ਆਹ ਦੇਖੋ ਤੁਸੀਂ ਗਾਈਆਂ ਜੀ, ਠੀਕ ਹੈ। ਇਹ ਰਹਿੰਦੀਆਂ ਨੇ ਖੁੱਲੀਆਂ ਵਿਚਾਰੀਆਂ, ਕੀ ਕਰਨ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ ਨਾ, ਗਰਮੀ ਦਾ ਕਰਕੇ ਹੋ ਜਾਂਦੀਆਂ ਨੇ, ਹਨਾ। ਆਹ ਦੇਖੋ ਇੱਕ ਆਹ ਖੜਾ ਕਾਰਟੂਨ, ਪਤਾ ਨਹੀਂ ਕੀ ਹੈ, ਇਹ ਸੱਦੀ ਜਾਂਦਾ, ਕਹਿੰਦਾ ਆ ਜਾਓ, ਆ ਜਾਓ, ਆ ਜਾਓ। ਆਹ ਲਓ ਜੀ, ਹੱਥ ਮਾਰੀ ਜਾਂਦਾ ਹੈਗਾ, ਆ ਜਾਓ, ਕਹਿੰਦਾ ਆ ਜਾਓ। ਦੁਕਾਨ ਤੇ ਹਨਾ ਅੱਜ ਕੱਲ੍ਹ ਉਹ ਲਾਉਣ ਲੱਗ ਗਏ, ਅੱਗੇ ਤਾਂ ਸੱਦਾ ਦਿੰਦੇ ਸੀ ਜਾਂ ਕੋਈ ਬਾਰ 'ਚ ਖੜਾ ਰਹਿੰਦਾ ਸੀਗਾ, ਹੁਣ ਬਾਰ 'ਚ ਖੜਨ ਦੀ ਲੋੜ ਨਹੀਂ ਗੀ। ਬਸ ਇਹਨਾਂ ਨੂੰ ਲਾਓ, ਆਹ ਜਿਹੜੇ ਬਣਾਏ ਨੇ ਹਨਾ ਢਾਂਚੇ ਜੇ, ਤੇ ਬਸ ਇਹਨਾਂ ਦੇ ਹੱਥ ਤੇ ਪਤਾ ਨਹੀਂ ਕੀ ਲਾਉਂਦੇ ਨੇ, ਇਹ ਚੱਲੀ ਜਾਂਦੇ ਆ, ਸਾਰਾ ਦਿਨ ਚੱਲੀ ਜਾਂਦੇ ਨੇ ਵੀ ਆ ਜਾਓ ਜੀ, ਆ ਜਾਓ। ਤੇ ਫਿਰ ਅਗਲਾ ਦੁਕਾਨ ਕੰਨੀ ਮੂੰਹ ਕਰਦਾ ਹੈਗਾ ਹਨਾ, ਇਹਨੂੰ ਦੇਖ ਕੇ ਅੱਧਾ ਤਾਂ ਅਗਲਾ ਦੁਕਾਨ ਕੰਨੀ ਮੂੰਹ ਕਰ ਲੈਂਦਾ ਹੈਗਾ ਵੀ ਭਾਈ ਆਹ ਦੁਕਾਨ 'ਚ। ਤੇ ਇਹ ਹੈਗਾ ਜੀ ਹਨੂੰਮਾਨਗੜ੍ਹ ਸ਼ਹਿਰ ਸਾਡਾ। ਤੇ ਆਹ ਦੇਖੋ ਤੁਸੀਂ, ਮੇਰੇ ਯਾਦ ਆ ਗਿਆ ਵੀ ਬਾਜ਼ਾਰ 'ਚੋਂ ਤਾਂ ਮੈਂ ਨਿਕਲਿਆ ਹੀ ਤੇ ਮੇਰੇ ਯਾਦ ਆ ਗਿਆ, ਮੈਂ ਆਖਿਆ ਲੈ ਦੱਸਣਾ ਸੀਗਾ ਵੀ ਹਨੂੰਮਾਨਗੜ੍ਹ। ਆ ਦੇਖੋ ਜੀ, ਬਿਲਡਿੰਗਾਂ ਹਜੇ ਤਿਆਰ ਹੋਈ ਜਾਂਦੀਆਂ ਨੇ ਹਨੂੰਮਾਨਗੜ੍ਹ ਦੀਆਂ। ਆਹ ਦੇਖੋ ਤੁਸੀਂ ਹਨਾ, ਮਿਸਤਰੀ ਮੁਸਤਰੀ ਲੱਗੇ ਪਏ ਨੇ, ਰੋਜ਼ ਹੀ ਲੱਗੇ ਰਹਿੰਦੇ ਆ, ਕੋਈ ਨਾ ਕੋਈ ਬਿਲਡਿੰਗ ਬਣਦੀ ਰਹਿੰਦੀ ਹੈਗੀ ਹੈ। ਲੋ ਜੀ, ਉਹ ਦੇਖੋ ਤੁਸੀਂ ਖਾਲੀ ਪੀਪੇ। ਅੱਗੇ ਨਾ ਸੰਧਾਰੇ 'ਚ ਆਹ ਪੀਪੇ ਦੇ ਕੇ ਆਉਂਦੇ ਬਿਸਕੁਟਾਂ ਦੇ ਭਰ ਭਰ ਕੇ ਕੁੜੀਆਂ ਨੂੰ। ਆ ਜਿਹੜਾ ਪੀਪੇ ਲਈ ਜਾਂਦਾ ਨਾ, ਸੰਧਾਰਾ ਦਿੰਦੇ ਨਾ ਤੇ ਬਿਸਕੁਟਾਂ ਦੇ ਭਰ ਕੇ ਲੈ ਕੇ ਜਾਂਦੇ, ਤੇ ਹੁਣ ਤਾਂ ਇਹ ਪੀਪੇ ਹੀ ਭੁੱਲੇ ਬੈਠੇ ਜੀ। ਲੈ ਮੈਂ ਤਾਂ ਆਹ ਦੇਖਿਆ ਕਈ ਦਿਨਾਂ ਤੋਂ, ਮੇਰੇ ਕੋਲੇ ਵੀ ਹੈਗੇ ਦੋ ਤਿੰਨ, ਮੈਂ ਸਮਾਨ ਸਮੂਨ ਜਿਹਾ ਪਾ ਕੇ ਰੱਖ ਲੈਂਦੀ ਹੁੰਦੀ ਹਾਂ, ਜਿਹੜਾ ਹੁੰਦਾ ਨਾ ਵਿੱਚ ਆਹ ਨਿੱਕਾ ਮੋਟਾ ਹੁੰਦਾ ਨਾ ਕੋਈ ਬਚੇ ਲਿਫਾਫੇ ਲਫੂਫੇ, ਉਹ ਇਹਦੇ 'ਚ ਪਾ ਲੈਂਦੀ ਆ। ਪੀਪੇ ਵਾਲਾ ਤਾਂ ਉਹ ਲੰਘ ਗਿਆ ਭਾਈ, ਪੀਪੇ ਦਿਖਾਉਣੇ ਸੀ ਤੁਹਾਨੂੰ ਸਮਾਰ ਕੇ। ਤੇ ਅੱਗੇ ਕੀ ਹੁੰਦਾ, ਜਦੋਂ ਸੰਧਾਰਾ ਹੁੰਦਾ ਹਨਾ, ਮਤਲਬ ਸਾਉਣ ਦਾ ਸੰਧਾਰਾ ਕੁੜੀਆਂ ਨੂੰ ਦਿੰਦੇ, ਸਾਡੇ ਵੀ ਦੇ ਕੇ ਜਾਂਦੇ, ਹਜੇ ਵੀ ਦਿੰਦੇ ਨੇ ਕੁੜੀਆਂ ਨੂੰ। ਤੇ ਉਦੋਂ ਫਿਰ ਇਹ ਇੱਕ ਬਿਸਕੁਟਾਂ ਦਾ ਪੀਪਾ ਤੇ ਦੋ ਡੱਬੇ ਲੱਡੂਆਂ ਦੇ, ਇਹ ਰਿਵਾਜ ਸੀਗਾ, ਦੋ ਡੱਬੇ ਮੋਤੀਚੂਰ ਦੇ ਲੱਡੂਆਂ ਦੇ, ਠੀਕ ਹੈ ਜੀ। ਇਹ ਦੇ ਕੇ ਆਉਂਦੇ, ਕਹਿ ਦਿੰਦੇ ਵੀ ਸੰਧਾਰਾ ਦੇਣਾ ਕੁੜੀਆਂ ਨੂੰ, ਤੇ ਭਾਈ ਰਿਵਾਜ ਸੀ। ਤੇ ਹੁਣ ਤਾਂ ਰਿਵਾਜ ਹੀ ਖਤਮ ਹੋ ਗਏ, ਹੁਣ ਤਾਂ ਸੰਧਾਰੇ ਨਾ ਹੀ ਕਿਸੇ ਕੋਲੇ ਟਾਈਮ ਹੈ। ਤੇ ਅੱਜ ਕੱਲ੍ਹ ਫਿਰ ਤੁਹਾਨੂੰ ਪਤਾ ਹੀ ਹੈ, ਜਵਾਕ ਕਹਿ ਦਿੰਦੇ ਆ, ਲੈ ਇਹਨਾਂ ਦੇ ਤਾਂ ਸੰਧਾਰੇ ਹੀ ਨਹੀਂ ਪੂਰੇ ਆਉਂਦੇ ਤੇ ਅਸੀਂ ਕੀ ਕਰੀਏ, ਹਨਾ। ਭਾਈ ਅੱਜ ਕੱਲ੍ਹ ਸਮਾਂ ਹੀ ਇਦਾਂ ਦਾ ਹੈਗਾ, ਜਿੱਥੇ ਹੈਗਾ ਰਿਵਾਜ ਹੈਗਾ, ਸਾਡੇ ਵੇਲੇ ਤਾਂ ਹਜੇ ਵੀ ਸੀਗਾ ਭਾਈ। ਤੇ ਆਹ ਦੇਖੋ ਤੁਸੀਂ, ਲੈ ਆਹ ਆਪਾਂ ਪੁਲ ਚੜ੍ਹ ਗਏ, ਇਹ ਪੁਲ ਜਾ ਕੇ ਤੇ ਹੁਣ ਉੱਥੇ ਉਤਰਨ ਵਾਲਾ ਹੀ ਹੈ, ਤੇ ਆਪਾਂ ਵੀ ਉੱਥੇ ਉਤਰ ਜਾਂਗੇ, ਠੀਕ ਹੈ ਜੀ। ਇਹ ਆਪਣਾ ਵੱਡਾ ਪੁਲ ਹੈ, ਮੇਨ ਪੁਲ ਹੈ ਜਿਹੜਾ ਇੱਥੇ ਬਣਿਆ ਵਿਆ। ਕਿਹੜਾ ਪੁਲ ਹੈ ਇਹ? ਮੇਨ ਪੁਲ ਹੀ ਹੈ ਨਾ?
ਰੇਲਵੇ ਓਵਰ ਬ੍ਰਿਜ।
ਹਾਂ, ਉਹ ਹੈ। ਤੇ ਆਹ ਦੇਖੋ ਜੀ, ਇੱਥੇ ਇੱਕ ਸਾਰਿਆਂ ਤੋਂ ਵੱਡਾ ਮੰਦਿਰ ਹੈ, ਆਹ ਰਿਹਾ ਇਹ। ਇਹ ਕਿਹੜਾ ਮੰਦਿਰ ਹੈ? ਰਾਮਦੇਵ ਦਾ। ਹਾਂ, ਇਹ ਰਾਮਦੇਵ ਦਾ ਮੰਦਿਰ ਹੈ ਜੀ। ਮੈਂ ਵੀ ਕਈ ਵਾਰੀ ਭੁੱਲ ਜਾਂਦੀ ਹਾਂ। ਆਹ ਗੁਰੂ ਰਵਿਦਾਸ ਗੁਰੂ ਘਰ ਹਨੂੰਮਾਨਗੜ੍ਹ ਜੰਕਸ਼ਨ, ਹਾਂਜੀ, ਰਾਮਦੇਵ ਦਾ ਹੀ ਹੈ ਜੀ ਇਹ।
ਆਹ ਦੇਖੋ ਤੁਸੀਂ, ਤੁਹਾਨੂੰ ਕਿੰਨਾ ਕੁਛ ਦਿਖਾਤਾ ਭਾਈ। ਬਾਕੀ ਤੁਸੀਂ ਜਦੋਂ ਆਉਂਗੇ ਮਿਲਣ, ਤੁਹਾਨੂੰ ਘੁਮਾ ਕੇ ਲੈ ਕੇ ਜਾਵਾਂਗੇ, ਸਾਰਾ ਹਨੂੰਮਾਨਗੜ੍ਹ ਦਿਖਾਵਾਂਗੇ। ਇੱਧਰ ਆਏ ਆ ਸਾਰਾ ਰੇਲਵੇ ਦਾ ਜੀ ਸਿਸਟਮ ਆ, ਸਾਰਾ ਰੇਲਵੇ ਦਾ। ਹੁਣ ਸਾਡਾ ਬੱਸ ਸਟੈਂਡ ਨਾ ਇੱਥੇ ਆ ਜਾਣਾ ਹੈਗਾ। ਉੱਥੋਂ ਆ ਕੇ ਉਹ ਪਰਾਂ ਤੋਂ ਜਿੱਥੋਂ ਤੁਹਾਨੂੰ ਦਿਖਾਇਆ ਨਾ, ਉੱਥੋਂ ਬੱਸ ਸਟੈਂਡ ਇੱਥੇ ਆ ਜਾਣਾ। ਹੁਣ ਇੱਥੇ ਆ ਕੇ ਬੱਸ ਸਟੈਂਡ ਨੇ ਇੱਥੇ ਆਪਦਾ ਬੱਸਾਂ ਬੁੱਸਾਂ ਇੱਥੇ ਖੜਿਆ ਕਰਨਗੀਆਂ। ਉਹ ਤਾਂ ਸਾਰਿਆਂ ਨੂੰ ਇੱਥੇ ਔਖਾ ਹੀ ਆ, ਇੱਥੇ ਲਾਗੇ ਨੇੜੇ ਤੇੜੇ ਹੀ ਇੱਥੇ ਰਹਿ ਜਾਂਦਾ ਆਪਣੀ ਕਾਕੂ ਕਾ ਘਰ ਛੋਟੀ ਦਾ, ਤੇ ਬਸ ਇਹ ਹੁਣ ਇੱਥੇ ਨੇੜੇ ਆ ਜਾਣਗੇ। ਆਹ ਲਓ ਜੀ, ਹੁਣ ਤਾਂ ਗਾਹਾਂ ਉਹੀ ਰੋਡ ਆ ਗਈ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਸੀਗੀ, ਹਨਾ। ਚਲੋ ਠੀਕ ਆ, ਕਿਸੇ ਦਿਨ ਨਾ ਬਾਜ਼ਾਰੋਂ ਅੰਦਰੋਂ ਸਾਰਾ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਓਕੇ, ਬਾਏ।